ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਹੜਾ ਜੰਮਿਆ ਉਹਨੇ ਇੱਕ ਦਿਨ ਮਰਨਾ, ਜਿਹੜਾ ਬੀਜਿਆ ਗਿਆ ਉਹਨੇ ਇੱਕ ਦਿਨ ਵੱਢਿਆ ਜਾਣਾ, ਜਿਹੜਾ ਘੜਿਆ ਉਹਨੇ ਇੱਕ ਦਿਨ ਭੱਜਣਾ ਹੈ। ਦੁਨੀਆ ਵਿੱਚ ਦੋ ਸ਼ਕਤੀਆਂ ਨੇ ਜਿਨ੍ਹਾਂ ਦਾ ਕਦੇ ਮਰਨ ਦਿਨ ਨਹੀਂ ਮਨਾਇਆ ਜਾਵੇਗਾ। ਮਰਨ ਦੋ ਸ਼ਕਤੀ, ਇੱਕ ਹੈ ਗ੍ਰੰਥ ਤੇ ਦੂਜਾ ਹੈ ਪੰਥ। ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਮਨਾਇਆ ਜਾਵੇਗਾ ਪ੍ਰਕਾਸ਼ ਦਿਹਾੜਾ, ਜਦੋਂ ਮਨਾਇਆ ਜਾਵੇਗਾ ਗੁਰਤਾ ਗੱਦੀ ਦਿਵਸ, ਜਦੋਂ ਮਨਾਇਆ ਜਾਵੇਗਾ ਸੰਪਾਦਨਾ ਦਿਵਸ, ਤੇ ਖਾਲਸਾ ਪੰਥ ਦਾ ਜਦੋਂ ਮਨਾਇਆ ਜਾਵੇਗਾ ਸਿਰਜਣਾ ਦਿਵਸ। ਕਦੇ ਖਾਲਸੇ ਦਾ ਮਰਨ ਦਿਨ ਨਹੀਂ ਮਨਾਇਆ ਜਾਵੇਗਾ। ਦੋ ਹੀ ਸ਼ਕਤੀਆਂ ਦੁਨੀਆ ਦੀ ਹਿੱਕ ਤੇ, ਇੱਕ ਗ੍ਰੰਥ ਤੇ ਇੱਕ ਪੰਥ, ਜਿਹੜੇ ਸਦਾ ਹੀ ਸੰਸਾਰ ਵਿੱਚ ਸਲਾਮਤ ਰਹਿਣਗੇ। ਉਸ ਪਰਗਣੇ ਵਿੱਚ ਅਸੀਂ ਆ। ਸਾਡੇ ਕਿੰਨੇ ਵੱਡੇ ਭਾਗ ਨੇ, ਕਿੰਨਾ ਵੱਡਾ ਸਾਡੇ ਤੇ ਤਰਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਨ੍ਹਾਂ ਨੇ ਆਪਣੇ ਘਰ ਦੀਆਂ ਰੌਣਕਾਂ ਉਜਾੜ ਕੇ ਸਾਡੇ ਘਰਾਂ ਦੀਆਂ ਰੌਣਕਾਂ ਵਸਾਈਆਂ, ਸਾਨੂੰ ਸਰਦਾਰੀ ਦਿੱਤੀ, ਸਾਨੂੰ ਹੁਣ ਸਰਦਾਰੀ ਸੰਭਾਲ ਕੇ।